ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੀ ਕਲਾਸ 23 ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਨੈਟਵਰਕ ਅਤੇ ਇੰਟਰਨੈਟ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਬਣਦੇ ਨੇ, ਆਪਾਂ ਉਹਨਾਂ ਨੂੰ ਕਵਰ ਕਰਾਂਗੇ। ਦੋਸਤੋ, ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਕਲਾਸ ਦੇ ਵਿੱਚ, ਇਸ ਸੀਰੀਜ਼ ਦੇ ਵਿੱਚ ਆਪਾਂ ਨੇ ਪਹਿਲਾਂ ਮੇਲ ਦਾ ਟੌਪਿਕ ਕਵਰ ਕੀਤਾ ਸੀ ਤੇ ਟੋਟਲ 22 ਕਲਾਸਿਸ ਹੋਰ ਕਵਰ ਕੀਤੀਆਂ ਹੋਈਆਂ ਨੇ। ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਕਲਾਸਿਸ ਨੂੰ ਦੇਖ ਸਕਦੇ ਹੋ। ਤੇ ਅੱਜ ਦੀ ਜਿਹੜੀ ਕਲਾਸ ਹੈ, ਅੱਜ ਦੀ ਕਲਾਸ ਰਹਿਣ ਵਾਲੀ ਹੈ ਇੰਟਰਨੈਟ ਤੇ ਨੈਟਵਰਕ ਦੇ ਰਿਲੇਟਡ, ਠੀਕ ਹੈ। ਤਾਂ ਤੁਸੀਂ ਇਸ ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਹੈ ਤੇ ਇਸ ਕਲਾਸ ਦੇ ਫ੍ਰੀ ਆਫ ਕੋਸਟ ਤੁਹਾਨੂੰ ਮੇਰੇ WhatsApp group ਜਾਂ Telegram group ਵਿੱਚ ਮਿਲ ਜਾਵੇਗੀ। ਸੋ ਇਸ ਲਈ ਤੁਸੀਂ ਮੇਰੇ Telegram group ਤੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 51, ਠੀਕ ਹੈ। ਟੋਟਲ ਜਿਹੜੇ 50 ਕੁਐਸਚਨ ਸੀ ਪਹਿਲਾਂ ਇੰਟਰਨੈਟ ਦੇ ਨੈਟਵਰਕ ਦੇ ਰਿਲੇਟਡ, ਆਪਾਂ ਉਹ ਕਵਰ ਕਰ ਚੁੱਕੇ ਸੀ। ਜੇਕਰ ਤੁਸੀਂ ਉਹ ਕਲਾਸਿਸ ਵੀ ਨਹੀਂ ਦੇਖੀਆਂ ਤਾਂ ਤੁਸੀਂ ਪਿਛਲੀ ਕਲਾਸਿਸ ਦੇਖ ਸਕਦੇ ਹੋ। ਤਾਂ ਅੱਜ ਦੀ ਕਲਾਸ ਦਾ question number 51, A place where there is a field of signal through which you can access Wi-Fi internet is called. ਅਜਿਹੀ ਜਗ੍ਹਾ ਜਿੱਥੇ ਸਿਗਨਲ ਦਾ ਖੇਤਰ ਹੁੰਦਾ ਹੈ ਜਿਸ ਰਾਹੀਂ ਤੁਸੀਂ ਵਾਈਫਾਈ ਇੰਟਰਨੈਟ ਦੀ ਵਰਤੋਂ ਕਰ ਸਕਦੇ ਹੋ, ਨੂੰ ਕੀ ਕਿਹਾ ਜਾਂਦਾ ਹੈ? ਤਾਂ ਇੱਕ ਅਜਿਹਾ ਸਿਗਨਲ ਹੁੰਦਾ ਹੈ, ਸਿਗਨਲ ਦਾ ਇੱਕ ਅਜਿਹਾ ਖੇਤਰ ਬਣਿਆ ਹੁੰਦਾ ਜਿਸ ਰਾਹੀਂ ਤੁਸੀਂ ਕੀ ਕਰਦੇ ਹੋ, ਵਾਈਫਾਈ ਦੇ ਨਾਲ ਕੀ ਹੈ ਇੰਟਰਨੈਟ ਦੀ ਵਰਤੋਂ ਕਰ ਸਕਦੇ ਹੋ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ। ਤਾਂ ਉਸ ਨੂੰ ਆਪਾਂ ਵਾਈਫਾਈ ਹੌਟਸਪੌਟ ਕਹਿ ਦਿੰਦੇ ਹਾਂ। ਫੋਰ ਐਗਜ਼ਾਮਪਲ, ਜਿਵੇਂ ਆਪਣੇ ਮੋਬਾਈਲ ਦੇ ਵਿੱਚ ਕੀ ਹੈ ਵਾਈਫਾਈ ਹੌਟਸਪੌਟ ਲੱਗਿਆ ਹੁੰਦਾ ਹੈ ਤੇ ਆਪਾਂ ਕਿਸੇ ਹੋਰ ਦਾ ਵਾਈਫਾਈ ਯੂਜ਼ ਕਰਨਾ ਹੁੰਦਾ ਹੈ, ਤਾਂ ਆਪਾਂ ਕੀ ਕਰਦੇ ਹਾਂ? ਤਾਂ ਆਪਾਂ ਕੀ ਹੈ ਹੌਟਸਪੌਟ ਨੂੰ ਔਨ ਕਰ ਲੈਂਦੇ ਹਾਂ, ਤਾਂ ਆਪਾਂ ਕੀ ਕਰ ਸਕਦੇ ਹਾਂ, ਉਸ ਵਾਈਫਾਈ ਨੂੰ ਕਨੈਕਟ ਕਰ ਸਕਦੇ ਹਾਂ। ਤਾਂ ਕੀ ਹੈ ਇਸਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, WiFi hotspot. Next question ਦੇਖ ਲੈਂਦੇ ਹਾਂ ਆਪਾਂ। ਇੰਟਰਨੈਟ ਤੇ ਇੱਕ ਪੋਸਟ ਡੈਸ਼ ਦੁਆਰਾ ਦੂਜੇ ਹੋਸਟ ਨੂੰ ਲੱਭਦਾ ਹੈ, ਤੇ ਇਸ ਦੇ ਵਿੱਚ ਹੋਸਟ ਦੀ ਗੱਲ ਕੀਤੀ ਗਈ ਹੈ ਕੰਪਿਊਟਰ ਦੀ, ਠੀਕ ਹੈ। ਤਾਂ ਕਈ ਵਾਰ ਤੁਸੀਂ ਹੋਸਟ ਦੇ ਵਿੱਚ ਕਨਫਿਊਜ਼ ਹੋ ਜਾਂਦੇ, ਤਾਂ ਹੋਸਟ ਨੂੰ ਆਪਾਂ ਕੰਪਿਊਟਰ ਵੀ ਬੋਲ ਸਕਦੇ ਹਾਂ। ਤਾਂ ਇੰਟਰਨੈਟ ਤੇ ਇੱਕ ਜਿਹੜੀ ਪੋਸਟ ਹੈ ਉਹ ਡੈਸ਼ ਦੁਆਰਾ ਦੂਜੇ ਕੰਪਿਊਟਰ ਨੂੰ ਲੱਭਦੀ ਹੈ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਕਿਸ ਦੇ ਦੁਆਰਾ ਆਪਾਂ ਇੱਕ ਪੋਸਟ ਨੂੰ ਦੂਜੇ ਕੰਪਿਊਟਰ ਤੇ ਲੱਭ ਸਕਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, IP address ਦੇ ਰਾਹੀਂ, ਕਿਉਂਕਿ ਹਰ ਇੱਕ ਕੰਪਿਊਟਰ ਜਿਹੜਾ IP address ਹੈ ਉਹ ਕੀ ਹੁੰਦਾ ਹੈ, ਉਹ ਅਲੱਗ-ਅਲੱਗ ਹੁੰਦਾ ਹੈ, ਜਿਸ ਦੇ ਕਾਰਨ ਆਪਾਂ ਕੀ ਹੈ ਉਸ ਜਿਹੜੀ ਪੋਸਟ ਹੁੰਦੀ ਹੈ ਉਸ ਨੂੰ ਆਪਾਂ ਉਸ IP address ਦੇ ਦੁਆਰਾ ਲੱਭ ਸਕਦੇ ਹਾਂ। ਤਾਂ ਇਹ ਇਸ ਦਾ ਰਾਈਟ ਆਨਸਰ। ਨੈਕਸਟ ਦੇਖ ਲੈਂਦੇ ਆਪਾਂ।
ਇੱਕ HTTP ਬੇਨਤੀ ਵਿੱਚ ਕਿੰਨੇ ਹਿੱਸੇ ਹੁੰਦੇ ਹਨ? ਤਾਂ ਜਿਹੜੇ ਇੱਕ HTTP request ਹੁੰਦੀ, ਉਸ ਦੇ ਵਿੱਚ ਟੋਟਲ ਕਿੰਨੇ ਕੰਟੈਂਟਸ ਨੂੰ ਪਾਰਟਸ ਦੇ ਵਿੱਚ ਵੰਡਿਆ ਹੁੰਦਾ ਹੈ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲੇ ਨੇ ਇਹ। ਮੇਨਲੀ ਜਿਹੜਾ assistant inspector ਦਾ ਐਤਵਾਰ ਨੂੰ ਜਿਹੜਾ ਐਗਜ਼ਾਮ ਹੋਵੇਗਾ 28 ਤਰੀਕ ਨੂੰ, ਉਸ ਦੇ ਲਈ ਇਹ ਕੁਐਸਚਨਸ ਕਾਫੀ ਇੰਪੋਰਟੈਂਟ ਰਹਿਣਗੇ, ਕਿਉਂਕਿ ਜਿਹੜਾ ਇਹ ਪੇਪਰ ਇਹ ਕਾਫੀ ਲੈਵਲ ਦਾ ਹੋਣ ਵਾਲਾ ਹੈ। ਸੋ ਇਸ ਲਈ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤਾਂ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਕਿ ਆਪਣੇ ਕੋਲ HTTP ਹੈ, ਜਿਹੜੀ HTTP request ਹੁੰਦੀ, ਉਸ ਦੇ ਜਿਹੜਾ ਕੰਟੈਂਟ ਹੁੰਦਾ, ਉਸ ਨੂੰ ਕਿੰਨੇ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੁੰਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਤਾਂ 3 ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੁੰਦਾ ਹੈ, ਠੀਕ ਹੈ। ਇਸ ਦੀ ਡਿਟੇਲਡ ਵੀਡੀਓ ਮੈਂ ਪਿਛਲੀ ਕਲਾਸ ਦੇ ਵਿੱਚ ਦੱਸ ਚੁੱਕਿਆ, ਤੁਸੀਂ ਉਸ ਕਲਾਸ ਨੂੰ ਦੇਖ ਸਕਦੇ ਹੋ। ਇਸ ਦੇ ਵਿੱਚ HTTP, HTTPS, ਠੀਕ ਹੈ, ਤਾਂ ਸਾਰਾ ਸਿਕਿਉਰ ਸਿਸਟਮ ਕੀ ਹੁੰਦਾ ਹੈ, ਸਾਰਾ ਕੁਝ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਵਰ ਕਰ ਚੁੱਕੇ ਹਾਂ, ਠੀਕ ਹੈ। ਤਾਂ ਤੁਸੀਂ ਉੱਥੇ ਜਾ ਕੇ ਦੇਖ ਲਿਓ। ਹੁਣ ਆਪਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। What does VoIP mean? VoIP ਦਾ ਕੀ ਅਰਥ ਹੋਵੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C, voice over internet protocol. C is the right answer. VoIP the full form ਕੀ ਰਹੇਗੀ? Voice over internet protocol, ਠੀਕ ਹੈ, ਯਾਦ ਰੱਖਣਾ, ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖ ਲੈਂਦੇ ਆਪਾਂ, ਬੈਂਡਵਿਡਥ ਸ਼ਬਦ ਤੋਂ ਕੀ ਭਾਵ ਹੈ? ਤਾਂ ਬੈਂਡਵਿਡਥ ਤੋਂ ਕੀ ਭਾਵ ਹੈ? ਕਿਸ ਦੇ ਲਈ ਯੂਜ਼ ਕੀਤਾ ਜਾਂਦਾ ਬੈਂਡਵਿਡਥ? ਤਾਂ ਬੈਂਡਵਿਡਥ ਜਿਹੜਾ ਉਹ ਯੂਜ਼ ਕੀਤਾ ਜਾਂਦਾ ਹੈ ਡਾਟੇ ਨੂੰ ਟਰਾਂਸਫਰ ਕਰਨ ਦੇ ਲਈ, ਅਮਾਉਂਟ ਆਫ ਡਾਟਾ ਟਰਾਂਸਫਰ। ਯਾਦ ਰੱਖਣਾ ਹੈ, ਜੇਕਰ ਬੈਂਡਵਿਡਥ ਬਾਰੇ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਵੇ, ਬਸ ਤੁਸੀਂ ਟਰਾਂਸਫਰ ਨੂੰ ਯਾਦ ਰੱਖਣਾ ਹੈ ਕਿ ਜਿਹੜਾ ਆਪਣਾ ਡਾਟਾ ਹੁੰਦਾ ਉਹ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਟਰਾਂਸਫਰ ਕਰਨ ਦੇ ਲਈ ਆਪਾਂ ਕਿਸ ਚੀਜ਼ ਦਾ ਯੂਜ਼ ਕਰਦੇ ਹਾਂ? ਤਾਂ ਉਸ ਦੇ ਲਈ ਆਪਾਂ ਬੈਂਡਵਿਡਥ ਦਾ ਯੂਜ਼ ਕਰਦੇ ਹਾਂ। ਤਾਂ B is the right answer ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ 56। ਇੱਕ ਵਿੱਦਿਅਕ ਸੰਸਥਾ ਦੇ ਆਮ ਤੌਰ ਤੇ ਇਸ ਦੇ ਡੋਮੇਨ ਨਾਮ ਵਿੱਚ ਹੇਠ ਲਿਖੇ ਹੋਣਗੇ। ਤਾਂ ਜੇਕਰ ਕੋਈ ਵਿੱਦਿਅਕ ਸੰਸਥਾ ਹੋਗੀ, ਕੋਈ ਯੂਨੀਵਰਸਿਟੀ ਹੋਗੀ, ਕੋਈ ਸਕੂਲ ਹੋ ਗਿਆ, ਤਾਂ ਉਹਨਾਂ ਦੀ ਜਿਹੜੀ ਕੋਈ ਵੈਬਸਾਈਟ ਹੁੰਦੀ ਹੈ ਜਾਂ ਡੋਮੇਨ ਕਹਿ ਦਿੰਦੇ ਆਪਾਂ ਉਸ ਨੂੰ, ਤਾਂ ਉਹ ਡੋਮੇਨ ਕਿਸ ਨਾਲ ਸ਼ੁਰੂ, ਕਿਸ ਨਾਲ ਐਂਡ ਹੁੰਦਾ ਉਹਦਾ ਡੋਮੇਨ ਦਾ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ B, .edu, education, ਠੀਕ ਹੈ, ਐਜੂਕੇਸ਼ਨ ਡਿਪਾਰਟਮੈਂਟ ਹੁੰਦਾ ਹੈ, ਠੀਕ ਹੈ। ਤਾਂ ਤੁਹਾਨੂੰ ਯਾਦ ਹੀ ਹੋ ਜਾਵੇਗਾ ਕਿ ਜੇਕਰ ਡੋਮੇਨ ਐਜੂਕੇਸ਼ਨ ਸੰਸਥਾ ਬਾਰੇ ਪੁੱਛਿਆ ਜਾਵੇ ਤਾਂ .edu, ਠੀਕ ਹੈ। ਜੇਕਰ ਕੋਈ ਸਾਈਟ ਆਪਾਂ ਆਰਗੇਨਾਈਜੇਸ਼ਨ ਹੁੰਦੀ ਹੈ ਕੋਈ ਜਿਹੜਾ .org ਹੈ, ਫੋਰ ਐਗਜ਼ਾਮਪਲ ਜਿਵੇਂ .org ਦੀ ਗੱਲ ਕਰ ਲੈਂਦੇ ਹਾਂ, ਤਾਂ org ਜਿਹੜਾ ਉਹ ਕਿਸ ਦੇ ਲਈ ਯੂਜ਼ ਕੀਤਾ ਜਾਂਦਾ? ਜਿਹੜਾ .org domain ਹੈ, ਤਾਂ ਉਹ ਯੂਜ਼ ਕੀਤਾ ਜਾਂਦਾ ਆਰਗੇਨਾਈਜੇਸ਼ਨ ਦੇ ਲਈ, ਆਰਗੇਨਾਈਜੇਸ਼ਨ ਦੇ ਲਈ ਇਹ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ INT ਦੀ, ਐਗਜ਼ਾਮ ਦੇ ਵਿੱਚ ਇਹ ਕੁਐਸਚਨਸ ਕਾਫੀ ਪੁੱਛੇ ਜਾਣਗੇ, ਕਿਉਂਕਿ ਦੇਖੋ .org, .edu, .int, .com, ਠੀਕ, ਕਾਫੀ ਹੋਣਗੇ। ਆਪਾਂ ਸਾਰੇ ਇੱਕ ਹੀ ਕੁਐਸਚਨ ਦੇ ਵਿੱਚ ਕਵਰ ਕਰ ਲੈਂਦੇ ਹਾਂ ਤਾਂ ਜੋ ਤੁਹਾਨੂੰ ਇਹ ਚੰਗੀ ਤਰ੍ਹਾਂ ਯਾਦ ਹੋ ਜਾਣ। ਇੱਕ ਨਾ ਇੱਕ ਕੁਐਸਚਨ ਐਗਜ਼ਾਮ ਦੇ ਵਿੱਚ ਇਸ ਦੇ ਰਿਲੇਟਡ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਤਾਂ .int ਤਾਂ ਇਹ ਕਿੱਥੇ ਕਿੱਥੇ ਯੂਜ਼ ਹੋਵੇਗਾ? ਤਾਂ ਇਹ ਯੂਜ਼ ਹੋਵੇਗਾ ਆਪਣੇ ਕੋਲ ਇੰਟਰ ਗਵਰਨਮੈਂਟ ਦੇ ਵਿੱਚ।
ਇੰਟਰ ਗਵਰਨਮੈਂਟਲ ਆਰਗੇਨਾਈਜੇਸ਼ਨ, ਠੀਕ ਹੈ। ਤਾਂ ਇਹ ਤੁਸੀਂ ਨਾਲ ਦੀ ਨਾਲ ਨੋਟ ਕਰਦੇ ਜਾਣੇ ਨੇ ਤਾਂ ਜੋ ਤੁਸੀਂ ਕਨਫਿਊਜ਼ ਨਾ ਹੋ ਸਕੋ, ਠੀਕ ਹੈ। ਤੇ ਜੇਕਰ .com ਦੀ ਗੱਲ ਕੀਤੀ ਜਾਵੇ ਤਾਂ .com ਕਿੱਥੇ ਯੂਜ਼ ਹੋਵੇਗਾ? ਤਾਂ ਇਹ ਯੂਜ਼ ਹੁੰਦਾ ਕਮਰਸ਼ੀਅਲ ਬਿਜ਼ਨਸ ਦੇ ਲਈ। ਕਮਰਸ਼ੀਅਲ ਬਿਜ਼ਨਸ ਦੇ ਲਈ ਕਿਸ ਦਾ ਯੂਜ਼ ਕੀਤਾ ਜਾਂਦਾ ਹੈ? .com ਦਾ ਯੂਜ਼ ਕੀਤਾ ਜਾਂਦਾ। ਤਾਂ ਤੁਸੀਂ ਇਹ ਯਾਦ ਰੱਖਣਾ ਹੈ, ਠੀਕ ਹੈ। .gov, ਜੇਕਰ gov ਦੀ ਗੱਲ ਕੀਤੀ ਜਾਵੇ, ਇੱਕ ਆਪਣੇ ਕੋਲ .gov ਹੁੰਦਾ ਹੈ ਤੇ ਹੋਰ .net ਹੋ ਗਿਆ ਤੇ .mil ਹੋ ਗਿਆ। ਤਾਂ ਬਸ ਤੁਸੀਂ ਇੰਨੇ ਕੁ ਹੀ ਯਾਦ ਰੱਖਣੇ ਨੇ। ਜੇਕਰ .gov ਗੱਲ ਕੀਤੀ ਜਾਵੇ ਤਾਂ ਇਹ ਗੌਰਮੈਂਟ ਆਰਗੇਨਾਈਜੇਸ਼ਨ ਹੁੰਦੀਆਂ ਨੇ ਸਾਰੀਆਂ, ਤਾਂ ਉੱਥੇ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਨੈਟ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਨੈਟਵਰਕ ਟੈਕਨੋਲੋਜੀ ਦੇ ਰਿਲੇਟਡ ਹੁੰਦੀਆਂ ਨੇ ਸਾਈਟਸ, ਕੰਪਨੀਜ਼ ਹੁੰਦੀਆਂ ਜਿਹੜੀਆਂ ਨੈਟਵਰਕ ਟੈਕਨੋਲੋਜੀ ਦੇ ਰਿਲੇਟਡ, ਉੱਥੇ ਕਿਸ ਦਾ ਯੂਜ਼ ਕਰਦੇ ਨੇ? .net ਦਾ ਡੋਮੇਨ ਯੂਜ਼ ਕਰਦੇ ਨੇ, ਠੀਕ ਹੈ। MIL ਦੀ ਹੋ ਗਈ ਜਿਹੜੀ MIL, ਇਹ ਮਿਲਟਰੀ ਆਰਗੇਨਾਈਜੇਸ਼ਨ ਦੇ ਲਈ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣੇ ਨੇ। ਤਾਂ ਇਹ ਡੋਮੇਨ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਤਾਂ ਤੁਸੀਂ ਸਾਰੇ ਦੇ ਸਾਰੇ ਨੋਟ ਕਰ ਲੈਣੇ ਨੇ, ਠੀਕ ਹੈ। ਹੋਪ ਸੋ ਤੁਹਾਨੂੰ ਇਹ ਜਿਹੜਾ ਡੋਮੇਨ ਦਾ ਕਨਸੈਪਟ ਇਹ ਕਲੀਅਰ ਹੋ ਗਿਆ ਹੋਵੇਗਾ। ਨੈਕਸਟ ਦੇਖ ਲੈਂਦੇ ਆਪਾਂ, OSI stands for। OSI ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਓਪਨ ਸਿਸਟਮ ਇੰਟਰਕਨੈਕਸ਼ਨ। ਇੱਥੇ ਕਨੈਕਸ਼ਨ ਨਹੀਂ ਹੈ ਨਾ, ਓਪਨ ਸਿਸਟਮ ਇੰਟਰਕਨੈਕਸ਼ਨ। ਤਾਂ ਯਾਦ ਰੱਖਣਾ ਹੈ, OSI ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਓਪਨ ਸਿਸਟਮ ਇੰਟਰਕਨੈਕਸ਼ਨ। ਨੈਕਸਟ ਦੇਖ ਲੈਂਦੇ ਆ, OSI model ਦੀਆਂ ਪਰਤਾਂ ਦੀ ਗਿਣਤੀ ਡੈਸ਼ ਹੈ। ਨਾ OSI ਜਿਹੜੇ ਮਾਡਲ ਹੁੰਦਾ ਉਸ ਦੀਆਂ ਪਰਤਾਂ ਦੀ ਗਿਣਤੀ ਟੋਟਲ ਕਿੰਨੀ ਹੁੰਦੀ ਹੈ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜਿਹੜਾ ISO OSI ਹੁੰਦਾ, ਇਸ ਦੀ ਮਾਡਲ ਦੇ ਪਰਤਾਂ ਦੀ ਗਿਣਤੀ ਟੋਟਲ 7 ਹੁੰਦੀ ਹੈ, ਠੀਕ ਹੈ। ਐਗਜ਼ਾਮ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਤਾਂ ਇਸ ਦੀ ਆਪਾਂ ਪਰਤਾਂ ਦੀ ਗਿਣਤੀ ਵੀ ਨੋਟ ਕਰ ਲੈਂਦੇ ਹਾਂ, ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ। ਨੰਬਰ 1 ਤੇ ਕਿਹੜੀ ਪਰਤ ਹੁੰਦੀ ਹੈ? ਨੰਬਰ 1 ਤੇ ਹੁੰਦੀ ਹੈ ਐਪਲੀਕੇਸ਼ਨ। ਨੰਬਰ 2 ਤੇ ਕਿਹੜੀ ਆ ਗਈ? ਪ੍ਰੈਜੈਂਟੇਸ਼ਨ। ਨੰਬਰ 3 ਤੇ ਸੈਸ਼ਨ। ਨੰਬਰ 4 ਤੇ ਕਿਹੜੀ ਪਰਤ ਆ ਜਾਂਦੀ ਹੈ? ਟਰਾਂਸਪੋਰਟ ਦੀ, ਟਰਾਂਸਪੋਰਟ। ਨੰਬਰ 5 ਤੇ ਕਿਹੜੀ ਆ ਗਈ ਆਪਣੇ ਕੋਲ? ਨੈਟਵਰਕ। ਨੰਬਰ 6 ਤੇ ਡਾਟਾ ਲਿੰਕ ਤੇ ਨੰਬਰ 7 ਤੇ ਕਿਹੜੀ ਆ ਗਈ? ਫਿਜ਼ੀਕਲ। ਤਾਂ ਟੋਟਲ ਕਿੰਨੀਆਂ ਲੇਅਰਸ ਹੁੰਦੀਆਂ ਨੇ OSI model ਦੀਆਂ? ਤਾਂ ਟੋਟਲ 7 ਲੇਅਰਸ ਹੁੰਦੀਆਂ ਨੇ। ਤਾਂ ਇਹ ਤੁਸੀਂ ਯਾਦ ਰੱਖਣੀ ਹੈ। ਬਸ ਇਹ ਯਾਦ ਰੱਖਣਾ ਕਿ ਜੇਕਰ OSI model ਜਾਂ OSI layers ਦੇ ਬਾਰੇ ਪੁੱਛਿਆ ਜਾਵੇ ਤਾਂ ਟੋਟਲ 7 ਪਰਤ ਹੁੰਦੀਆਂ ਨੇ: Application, presentation, session, transport, network, data link and physical, ਠੀਕ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਇਹਨਾਂ ਵਿੱਚੋਂ ਕਿਹੜੀ TCP IP protocol ਦੀ ਪਰਤ ਹੈ? ਤਾਂ TCP ਤੇ IP ਇਹ ਕੀ ਹੁੰਦੇ ਨੇ? ਤਾਂ ਇੱਕ ਤਰ੍ਹਾਂ ਦੇ ਪ੍ਰੋਟੋਕਾਲ ਹੁੰਦੇ ਨੇ। ਤਾਂ ਜਿਹੜੀ TCP ਤੇ IP ਦੇ ਪ੍ਰੋਟੋਕਾਲ ਕਿਹੜੇ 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 ਨੇ ਇਹਨਾਂ ਦੇ ਵਿੱਚੋਂ? Network layer, transport layer, application layer, ਤਾਂ ਇਹਨਾਂ ਦੇ ਕਿਹੜੇ ਕਿਹੜੇ ਨੇ?
ਤਾਂ ਇਹਨਾਂ ਦੇ ਸਾਰੀ ਜਿੰਨੀਆਂ ਵੀ ਲੇਅਰਸ ਨੇ, ਇਹ ਕੀ ਨੇ ਸਾਰੀਆਂ? ਇਹ TCP IP protocol ਦੀਆਂ ਲੇਅਰਸ ਹੁੰਦੀਆਂ ਨੇ, ਠੀਕ ਹੈ। ਪਹਿਲਾਂ ਕੀ ਸੀ? ਪਹਿਲਾਂ ਜਿਹੜਾ OSI model ਆਪਾਂ ਪਹਿਲਾਂ ਕਰਕੇ ਹਟੇ ਹਾਂ, ਠੀਕ ਹੈ, OSI model, ਤਾਂ ਇਸ ਦੀਆਂ ਜਿਹੜੀਆਂ ਲੇਅਰ ਸੀ ਉਹ ਕਾਫੀ ਜ਼ਿਆਦਾ ਸੀ। ਤਾਂ ਹੌਲੀ ਹੌਲੀ ਟਾਈਮ ਚੇਂਜ ਹੁੰਦਾ ਗਿਆ, ਤਾਂ ਇਹ ਐਡਵਾਂਸ ਟੈਕਨੋਲੋਜੀ ਵੀ ਆ ਗਈ। ਤਾਂ ਇਹਨਾਂ ਜਿਹੜੀਆਂ ਲੇਅਰਸ ਨੂੰ ਜਿਹੜੀਆਂ 7 ਲੇਅਰਸ 'ਚ ਡਿਵਾਈਡ ਕੀਤਾ ਹੋਇਆ ਸੀ OSI model ਨੂੰ, ਤਾਂ ਇਸ ਨੂੰ ਅੱਗੇ ਜਾ ਕੇ ਕਿੰਨੀਆਂ ਲੇਅਰਸ ਦੇ ਵਿੱਚ ਡਿਵਾਈਡ ਕਰ ਦਿੱਤਾ ਗਿਆ? ਤਾਂ ਉਸ ਨੂੰ ਅੱਗੇ 4 ਲੇਅਰਸ ਦੇ ਵਿੱਚ ਡਿਵਾਈਡ ਕਰ ਦਿੱਤਾ ਗਿਆ, ਠੀਕ ਹੈ। ਕਿਹੜੀਆਂ ਕਿਹੜੀਆਂ ਲੇਅਰ ਸੀ, ਉਹ ਦੇਖ ਲੈਂਦੇ ਆਪਾਂ। ਇੱਕ ਤਾਂ ਆਪਣੇ ਕੋਲ ਐਪਲੀਕੇਸ਼ਨ ਲੇਅਰ ਹੋ ਗਿਆ, ਠੀਕ ਹੈ। ਨੰਬਰ 2 ਤੇ ਕਿਹੜੀ ਲੇਅਰ ਹੋ ਗਿਆ ਆਪਣੇ ਕੋਲ? ਟਰਾਂਸਪੋਰਟ ਲੇਅਰ ਹੋ ਗਈ, ਠੀਕ ਹੈ। ਉਹ ਇੱਕ ਦੂਜੇ ਦੇ ਵਿੱਚ ਮਰਜ ਕਰ ਦਿੱਤੀਆਂ ਗਈਆਂ, ਠੀਕ ਹੈ। ਨੰਬਰ 3 ਤੇ ਆਪਣੇ ਕੋਲ ਕਿਹੜੀ ਲੇਅਰ ਆ ਗਈ? ਨੈਟਵਰਕ ਲੇਅਰ ਆ ਗਈ, ਠੀਕ ਹੈ। ਤੇ ਨੰਬਰ 4 ਤੇ ਕਿਹੜੀ ਆ ਗਈ ਆਪਣੇ ਕੋਲ? Network interface, network interface. ਤਾਂ ਯਾਦ ਰੱਖਣਾ ਤੁਸੀਂ, ਜੇਕਰ IP ਜਾਂ TCP ਦੇ ਲੇਅਰਸ ਦੀ ਗੱਲ ਕੀਤੀ ਜਾਵੇ ਤਾਂ ਟੋਟਲ 4 ਲੇਅਰਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ, ਤੇ ਜੇਕਰ OSI model ਦੀ ਲੇਅਰਸ ਬਾਰੇ ਪੁੱਛਿਆ ਜਾਵੇ ਤਾਂ ਉਸ ਨੂੰ ਕਿੰਨੇ ਆ? 7 ਲੇਅਰਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ, ਠੀਕ ਹੈ। ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸੌਫਟਵੇਅਰ ਗੁਪਤ ਰੂਪ ਵਿੱਚ ਤੁਹਾਡੇ ਅਤੇ ਤੁਹਾਡੇ ਇੰਟਰਨੈਟ ਆਦਤਾਂ ਬਾਰੇ ਜਾਣਕਾਰੀ ਇਕੱਠੀ ਕਰਦਾ ਹੈ? ਤਾਂ ਇਹਨਾਂ ਦੇ ਵਿੱਚ ਅਜਿਹਾ ਕਿਹੜਾ ਸੌਫਟਵੇਅਰ ਹੈ ਜਿਹੜਾ ਗੁਪਤ ਰੂਪ ਦੇ ਵਿੱਚ ਤੁਹਾਡੇ ਅਤੇ ਤੁਹਾਡਾ ਜਿਹੜਾ ਇੰਟਰਨੈਟ ਤੁਸੀਂ ਯੂਜ਼ ਕਰ ਰਹੇ ਹੋ ਉਸ ਦੀ ਜਿਹੜੀ ਜਾਣਕਾਰੀ ਜਾਂ ਆਦਤਾਂ ਨੂੰ ਕੀ ਹੈ ਇਕੱਠੀ ਕਰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਸਪਾਈਵੇਅਰ। ਤਾਂ ਸਪਾਈਵੇਅਰ ਨਾਮ ਦਾ ਸੌਫਟਵੇਅਰ ਹੁੰਦਾ ਹੈ ਜਿਹੜਾ ਕੀ ਕਰਦਾ ਹੈ, ਜੋ ਵੀ ਆਪਾਂ Google Chrome ਜਾਂ ਕੀ ਇਹ ਕਿਸੇ ਵੀ ਬਰਾਊਜ਼ਰ ਤੇ ਆਪਾਂ ਕਿਸੇ ਸਾਈਟ ਨੂੰ ਓਪਨ ਕਰਦੇ ਹਾਂ, ਤਾਂ ਉਹ ਕੀ ਕਰਦਾ ਹੈ? ਉਹ ਉਸ ਨੂੰ ਇੱਕ ਬੁੱਕਮਾਰਕ ਦੇ ਤੌਰ ਤੇ ਰੱਖ ਲੈਂਦਾ ਹੈ। ਮਤਲਬ ਕਿ ਆਪਾਂ ਨੂੰ ਉਹ ਉਸ ਤਰੀਕੇ ਦੀਆਂ ਚੀਜ਼ਾਂ ਦਿਖਾਣੀਆਂ ਸ਼ੁਰੂ ਕਰ ਦੇਵੇਗਾ। ਜੇਕਰ ਆਪਾਂ ਨੇ ਫੋਰ ਐਗਜ਼ਾਮਪਲ ਜਿਵੇਂ ਆਪਾਂ ਨੇ ਕੋਈ ਲੈਪਟਾਪ ਪਰਚੇਜ਼ ਕਰਨਾ ਹੈ, ਤਾਂ ਆਪਾਂ ਕਿਸੇ ਲੈਪਟਾਪ ਦੀ ਐਡ ਦੇਖ ਰਹੇ ਹਾਂ, ਲੈਪਟਾਪ ਚੈੱਕ ਕਰ ਰਹੇ ਹਾਂ, ਤਾਂ ਕੀ ਹੈ Google Chrome automatic internet ਕੀ ਕਰਦਾ ਹੈ? ਆਪਾਂ ਨੂੰ ਲੈਪਟਾਪ ਬਾਰੇ ਜਾਣਕਾਰੀ ਦੇਣੀ ਸ਼ੁਰੂ ਕਰ ਦਿੰਦਾ ਹੈ। ਤਾਂ ਉਹ ਕੀ ਹੈ, ਆਪਣੀ ਜਿਹੜੀ ਜਾਣਕਾਰੀ ਉਹ ਉਸ ਨੂੰ ਆਪਣੀ ਨੂੰ ਕੈਪਚਰ ਕਰ ਲੈਂਦਾ ਹੈ ਤੇ ਉਸ ਤਰੀਕੇ ਦੀ ਜਾਣਕਾਰੀ ਆਪਾਂ ਨੂੰ ਪ੍ਰੋਵਾਈਡ ਕਰਵਾਉਣੀ ਸ਼ੁਰੂ ਕਰ ਦਿੰਦਾ ਹੈ, ਠੀਕ ਹੈ। ਤਾਂ ਇੰਨਾ ਕੁ ਤੁਹਾਡਾ ਕਲੀਅਰ ਹੋ ਗਿਆ ਹੋਣਾ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਜੇਕਰ ਤੁਸੀਂ ਕਿਸੇ ਹੋਰ ਸਥਾਨ ਤੋਂ ਇੰਟਰਨੈਟ ਰਾਹੀਂ ਆਪਣੇ ਕੰਪਿਊਟਰ ਨਾਲ ਜੁੜਨਾ ਚਾਹੁੰਦੇ ਹੋ, ਇੱਕ ਵਾਰੀ ਕੁਐਸਚਨ ਇੱਕ ਵਾਰੀ ਹੋਰ ਦੇਖ ਲੈਂਦੇ ਹਾਂ। ਜੇਕਰ ਤੁਸੀਂ ਕਿਸੇ ਹੋਰ ਸਥਾਨ ਤੋਂ ਇੰਟਰਨੈਟ ਰਾਹੀਂ ਆਪਣੇ ਕੰਪਿਊਟਰ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਕੀ ਵਰਤ ਸਕਦੇ ਹੋ? ਤਾਂ ਇਹਨਾਂ ਦੇ ਵਿੱਚੋਂ ਤੁਸੀਂ ਕਿਸ ਚੀਜ਼ ਦਾ ਯੂਜ਼ ਕਰ ਸਕਦੇ ਹੋ? ਜੇਕਰ ਤੁਸੀਂ ਕਿਸੇ ਹੋਰ ਸਥਾਨ ਤੇ ਬੈਠੇ ਹੋ ਤੇ ਇੰਟਰਨੈਟ ਦਾ ਯੂਜ਼ ਕਰਨਾ ਚਾਹੁੰਦੇ ਹੋ, ਆਪਣੇ ਕੰਪਿਊਟਰ ਨਾਲ ਜੁੜਨਾ ਚਾਹੁੰਦੇ ਹੋ, ਤਾਂ ਇਸ ਦਾ ਯੂਜ਼ ਕਰਨ ਲਈ ਆਪਾਂ ਯੂਜ਼ ਕਰਾਂਗੇ ਟੈਲਨੈਟ ਦਾ, ਠੀਕ ਹੈ। D is the right answer. ਜੇਕਰ ਤੁਸੀਂ ਕਿਸੇ ਹੋਰ ਸਥਾਨ ਤੇ ਬੈਠੇ ਹੋ ਤੇ ਤੁਸੀਂ ਆਪਣੇ ਕੰਪਿਊਟਰ ਨਾਲ ਇੰਟਰਨੈਟ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਕਿਸ ਦਾ ਯੂਜ਼ ਕਰੋਗੇ? ਤਾਂ ਟੈਲਨੈਟ ਦਾ ਯੂਜ਼ ਕਰਾਂਗੇ, ਠੀਕ ਹੈ। D is the right answer. Next ਦੇਖ ਲੈਂਦੇ ਹਾਂ। ਹੇਠਾਂ ਦਿੱਤਿਆਂ ਵਿੱਚੋਂ ਕੁਝ ਸੰਭਵ ਇੰਟਰਨੈਟ ਸੁਰੱਖਿਆ ਉਪਾਅ ਨੇ, ਤਾਂ ਇਹਨਾਂ ਦੇ ਵਿੱਚੋਂ ਦੱਸਣਾ ਕਿਹੜਾ ਸਹੀ ਹੈ, ਠੀਕ ਹੈ। Possible internet security measure, antivirus software ਹੋ ਗਿਆ, ਐਕਸੈਸ ਕੰਟਰੋਲ ਸੌਫਟਵੇਅਰ ਹੋ ਗਿਆ, ਫਾਇਰਵਾਲ ਹੋ ਗਿਆ, ਯੂਜ਼ਰ ਲੌਗਇਨ ਐਂਡ ਪਾਸਵਰਡ ਹੋ ਗਿਆ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਆਪਣੇ ਇੰਟਰਨੈਟ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਤਾਂ ਦੇਖਿਆ ਜਾਵੇ ਐਂਟੀਵਾਇਰਸ, ਤਾਂ ਇਹ ਆਪਣੇ ਕੰਪਿਊਟਰ ਦੇ ਵਿੱਚ ਵਾਇਰਸ ਆਉਣ ਤੋਂ ਰੋਕਦਾ ਹੈ। ਐਕਸੈਸ ਕੰਟਰੋਲ ਸੌਫਟਵੇਅਰ, ਇਹ ਆਪਣੇ ਕੰਪਿਊਟਰ ਕਿਸੇ ਹੋਰ ਸਿਸਟਮ 'ਚ ਕੰਟਰੋਲ ਕਰਨ ਤੋਂ ਰੋਕਦਾ ਹੈ। ਫਾਇਰਵਾਲ ਨੇ, ਕੋਈ ਆਪਣੇ ਤੇ ਵਾਇਰਸ ਦਾ ਹਮਲਾ ਹੋਵੇ ਕੰਪਿਊਟਰ ਤੇ ਤਾਂ ਉਹ ਵੀ ਫਾਇਰਵਾਲ ਕੀ ਕਰਦੀਆਂ ਨੇ? ਉਸ ਨੂੰ ਰੋਕ ਲੈਂਦੀਆਂ ਨੇ। User login and password, login and password ਹਾਂ ਵਧੀਆ ਤਰੀਕੇ ਦਾ ਲੱਗਿਆ ਹੋਣਾ ਚਾਹੀਦਾ। ਤਾਂ ਕੀ ਇਹ ਜਿਹੜੇ ਸਾਰੇ ਕੰਟੈਂਟ ਦਿੱਤੇ ਹੋਏ ਨੇ, ਇਹ ਕੀ ਨੇ? ਆਪਾਂ ਨੂੰ ਇੰਟਰਨੈਟ ਸਿਕਿਉਰਿਟੀ ਪ੍ਰਦਾਨ ਕਰਦੇ ਨੇ, ਠੀਕ ਹੈ। ਤਾਂ B is the right answer. Next question ਦੇਖ ਲੈਂਦੇ ਆਪਾਂ। ਪ੍ਰਸਿੱਧ ਸੋਸ਼ਲ ਨੈਟਵਰਕਿੰਗ ਸਾਈਟ ਫੇਸਬੁੱਕ ਦਾ ਸੰਸਥਾਪਕ ਕੌਣ ਹੈ? ਫੇਸਬੁੱਕ ਦਾ ਸੰਸਥਾਪਕ, ਤਾਂ ਫੇਸਬੁੱਕ ਹੈ ਜਿਹੜੀ ਉਹ ਕਿਸ ਦੁਆਰਾ ਵਿਕਸਿਤ ਕੀਤੀ ਗਈ ਸੀ, ਇਸ ਦੇ ਸੰਸਥਾਪਕ ਕੌਣ ਨੇ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਮਾਰਕ ਜ਼ੁਕਰਬਰਗ। ਤਾਂ ਮਾਰਕ ਜ਼ੁਕਰਬਰਗ ਦੁਆਰਾ ਕੀ ਹੈ? ਫੇਸਬੁੱਕ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਜੈਕ ਡੋਰਸੀ ਦੀ, ਜੈਕ ਡੋਰਜ਼ੀ, ਤਾਂ ਜੈਕ ਡੋਰਜ਼ੀ ਕੌਣ ਹੈ? ਤਾਂ ਜੈਕ ਡੋਰਜ਼ੀ ਹੈ ਟਵਿੱਟਰ ਦਾ ਸੰਸਥਾਪਕ। ਤਾਂ ਯਾਦ ਰੱਖਣਾ ਹੈ ਤੁਸੀਂ, ਜੇਕਰ ਟਵਿੱਟਰ ਬਾਰੇ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਤਾਂ ਜੈਕ ਡੋਰਜ਼ੀ, ਫੇਸਬੁੱਕ ਦਾ ਮਾਰਕ ਜ਼ੁਕਰਬਰਗ, ਠੀਕ ਹੈ। ਤੇ ਜੇਕਰ ਮਾਰਟਿਨ ਕੂਪਰ ਦੀ ਗੱਲ ਕੀਤੀ ਜਾਵੇ ਤਾਂ ਮਾਰਟਿਨ ਕੂਪਰ ਕੌਣ ਹੈ? ਤਾਂ ਇਸ ਨੂੰ ਆਪਾਂ ਮੋਬਾਈਲ ਫੋਨ ਦਾ ਪਿਤਾਮਾ ਵੀ ਕਹਿ ਸਕਦੇ, ਜਿਹਨੇ ਨੇ ਕੀ ਸੀ? ਮੋਬਾਈਲ ਫੋਨ ਵਿਕਸਿਤ ਕੀਤਾ ਸੀ। ਜਿਵੇਂ ਸਭ ਤੋਂ ਪਹਿਲਾਂ ਮੋਬਾਈਲ ਮੋਟੋਰੋਲਾ ਦਾ ਆਇਆ ਸੀ, ਨਾ, ਤਾਂ ਉਸ ਦੇ ਵਿੱਚ ਕੀ ਸੀ? ਮੋਬਾਈਲ ਫੋਨ ਦੀ ਖੋਜ ਕਿਸ ਨੇ ਕੀਤੀ ਸੀ? ਮਾਰਟਿਨ ਕੂਪਰ ਨੇ ਕੀਤੀ ਸੀ। ਤਾਂ ਇਹ ਤੁਸੀਂ ਨੋਟ ਡਾਊਨ ਕਰ ਸਕਦੇ ਹੋ। ਨੈਕਸਟ ਦੇਖ ਲੈਂਦੇ ਹਾਂ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਭ ਤੋਂ ਤੇਜ਼ ਡਾਟਾ ਪ੍ਰਸਾਰਣ ਗਤੀ ਨੂੰ ਦਰਸਾਉਂਦਾ ਹੈ? ਸਭ ਤੋਂ ਤੇਜ਼ ਡਾਟਾ ਗਤੀ ਤਾਂ ਕਿਹੜਾ ਹੈ ਇਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਤੇਜ਼ ਡਾਟਾ ਪ੍ਰਸਾਰਣ ਗਤੀ ਨੂੰ ਦਰਸਾਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ B, GBPS, ਠੀਕ ਹੈ। GBPS ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਗਿਗਾ ਬਿਟਸ ਪਰ ਸੈਕਿੰਡ। ਤਾਂ ਇਹ ਵੀ ਤੁਸੀਂ ਫੁੱਲ ਫਾਰਮ ਯਾਦ ਰੱਖਣੀ ਹੈ, ਠੀਕ ਹੈ, ਗਿਗਾ ਬਿਟਸ ਪਰ ਸੈਕਿੰਡ। ਤਾਂ B is the right answer. Next ਦੇਖਦੇ ਆਪਾਂ, ਹੇਠਾਂ ਲਿਖੀਆਂ ਕੇਬਲਾਂ ਵਿੱਚੋਂ ਕਿਹੜੀਆਂ ਉੱਚ ਰਫ਼ਤਾਰ ਨਾਲ ਡਾਟਾ ਸੰਚਾਰਿਤ ਕਰ ਸਕਦੀਆਂ ਨੇ? ਇਹਨਾਂ ਦੇ ਵਿੱਚੋਂ ਅਜਿਹੀ ਕਿਹੜੀ ਕੇਬਲ ਹੈ ਜਿਹੜੀ ਉੱਚ ਰਫ਼ਤਾਰ ਨਾਲ ਡਾਟੇ ਨੂੰ ਕੀ ਹੈ? ਸੰਚਾਰਿਤ ਕਰ ਸਕਦੀ ਹੈ? ਤਾਂ ਇਹਨਾਂ ਦੇ ਵਿੱਚੋਂ ਕੀ ਰਹੇਗਾ? Flat cable, coaxial cable, optic fibre cable, twisted pair cable. ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਟਿਕ ਫਾਈਬਰ ਕੇਬਲ। ਤਾਂ ਜਿਹੜੀ ਆਪਟਿਕ ਫਾਈਬਰ ਕੇਬਲ ਹੁੰਦੀ ਹੈ, ਉਹ ਕੀ ਕਰਦੀ ਹੈ? ਜਿਹੜਾ ਆਪਾਂ ਨੂੰ ਇੰਟਰਨੈਟ ਉੱਚ ਗਤੀ ਦੇ ਨਾਲ ਕੀ ਹੈ? ਰਫ਼ਤਾਰ ਦੇ ਨਾਲ ਪ੍ਰੋਵਾਈਡ ਕਰਦੀ ਹੈ। ਤਾਂ ਯਾਦ ਰੱਖਣਾ ਤੁਸੀਂ optic fibre cable, C is the right answer. Next visit ਕਰ ਲੈਂਦੇ ਹਾਂ। ਨੈਟਵਰਕ ਦਾ ਲੌਜੀਕਲ ਪ੍ਰਬੰਧ ਨੂੰ ਡੈਸ਼ ਕਹਿੰਦੇ ਹਨ। ਤਾਂ ਨੈਟਵਰਕ ਦਾ ਜਿਹੜਾ ਲੌਜੀਕਲ ਪ੍ਰਬੰਧ ਹੁੰਦਾ, ਉਸ ਨੂੰ ਆਪਾਂ ਕੀ ਕਹਾਂਗੇ? ਤਾਂ ਜੇਕਰ ਇੱਕ ਮਤਲਬ ਫੋਰ ਐਗਜ਼ਾਮਪਲ ਦੇਣਾ, ਸਮਝਾ ਦੇਣਾ, ਜਿਵੇਂ ਆਹ ਹੈ ਕਿ ਆਪਣਾ ਨੈਟਵਰਕ ਹੈ, ਤਾਂ ਇਹ ਨੈਟਵਰਕ ਅੱਗੇ ਕਈ ਸਿਸਟਮ ਦੇ ਨਾਲ ਕਨੈਕਟ ਹੁੰਦਾ ਹੈ, ਠੀਕ ਹੈ। ਇਵੇਂ ਕਰਕੇ ਇੱਕ ਚੈਨ ਸਿਸਟਮ ਚੱਲ ਜਾਂਦਾ ਹੈ। ਤਾਂ ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਇਸ ਦੇ ਲੌਜੀਕਲ ਪ੍ਰਬੰਧ ਨੂੰ ਆਪਾਂ ਕਹਿ ਦੇਵਾਂਗੇ ਟੋਪੋਲੋਜੀ, ਠੀਕ ਹੈ। ਨੈਟਵਰਕ ਜਿਹੜਾ ਲੌਜੀਕਲ ਪ੍ਰਬੰਧ ਹੁੰਦਾ ਹੈ, ਉਸ ਨੂੰ ਆਪਾਂ ਕਿਸ ਨਾਮ ਨਾਲ ਜਾਣਾਂਗੇ? ਤਾਂ ਉਸ ਨੂੰ ਜਾਣਾਂਗੇ ਆਪਾਂ ਟੋਪੋਲੋਜੀ ਦੇ ਨਾਮ ਨਾਲ। A is the right answer.
ਨੈਕਸਟ ਦੇਖ ਲੈਂਦੇ ਹਾਂ। ਡੈਸ਼ ਟੋਪੋਲੋਜੀ ਵਿੱਚ ਨੈਟਵਰਕ ਹਿੱਸੇ ਸਿਰਫ ਇੱਕ ਕੇਬਲ ਨਾਲ ਜੁੜੇ ਹੁੰਦੇ ਹਨ। ਤਾਂ ਜਿਹੜੀ ਟੋਪੋਲੋਜੀ ਹੁੰਦੀ, ਉਹ ਕਿਹੜੀ ਟੋਪੋਲੋਜੀ ਹੁੰਦੀ ਹੈ ਜਿਸ ਦੇ ਵਿੱਚ ਨੈਟਵਰਕ ਜਿਹੜੇ ਇੱਕ ਹਿੱਸੇ ਹੁੰਦੇ ਨੇ, ਉਹ ਜਿਹੜੇ ਕਿ ਸਿਰਫ ਕੇਬਲ ਦੇ ਨਾਲ ਜੁੜੇ ਹੁੰਦੇ ਨੇ? ਤਾਂ ਉਹ ਕਿਹੜੀ ਟੋਪੋਲੋਜੀ ਹੁੰਦੀ ਹੈ? ਤਾਂ ਉਹ ਹੁੰਦੀ ਹੈ ਬੱਸ ਟੋਪੋਲੋਜੀ। ਬੱਸ ਟੋਪੋਲੋਜੀ ਕਿਉਂ? ਕਿਉਂਕਿ ਕੇਬਲ ਦੇ ਨਾਲ ਹੀ ਸੰਚਾਰ ਕੀਤਾ। ਜਿਵੇਂ ਇਹ ਆਪਣੀ ਕੇਬਲ ਹੈ, ਇਹ ਕਨੈਕਸ਼ਨ ਇੱਕ ਇੱਥੇ ਦੇਤਾ, ਇੱਕ ਇੱਥੇ ਦੇਤਾ, ਇੱਕ ਇੱਥੇ ਦੇਤਾ, ਤਾਂ ਇਹ ਕੀ ਹੈ? ਇਹ ਇੱਕ ਕੇਬਲ ਦੇ ਨਾਲ ਜੁੜ ਰਹੀ ਹੈ ਜੋ ਕਿ ਅੱਗੇ ਕਨੈਕਸ਼ਨ ਦਿੰਦੀ ਜਾ ਰਹੀ ਹੈ। ਤਾਂ ਇਸ ਨੂੰ ਆਪਾਂ ਕਿਹੜੀ ਟੋਪੋਲੋਜੀ ਬੋਲਾਂਗੇ? ਤਾਂ ਇਸ ਨੂੰ ਬੋਲਾਂਗੇ ਆਪਾਂ bus topology. C is the right answer. Next visit ਕਰ ਲੈਂਦੇ ਹਾਂ। ਉਸ ਨੈਟਵਰਕ ਟੋਪੋਲੋਜੀ ਦਾ ਕੀ ਨਾਮ ਹੈ ਜਿਸ ਵਿੱਚ ਹਰੇਕ ਸੰਭਵ ਨੋਡ ਦੇ ਵਿਚਕਾਰ ਦੋ ਦਿਸ਼ਾਵੀ ਲਿੰਕ ਹੁੰਦੇ ਨੇ? ਦੋ ਦਿਸ਼ਾਵੀ ਲਿੰਕ ਹਰ ਇੱਕ ਨੋਡ ਦੇ ਵਿੱਚ, ਤਾਂ ਉਹ ਕਿਹੜੀ ਟੋਪੋਲੋਜੀ ਹੁੰਦੀ ਹੈ? ਤਾਂ ਉਹ ਹੁੰਦੀ ਹੈ ਮੈਸ਼ ਟੋਪੋਲੋਜੀ। ਠੀਕ ਹੈ, ਯਾਦ ਰੱਖਣਾ ਤੁਸੀਂ, ਜੇਕਰ ਮੈਸ਼ ਟੋਪੋਲੋਜੀ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਨੋਡ ਦੇ ਵਿਚਕਾਰ ਕੀ ਹੈ? ਦੋ ਦਿਸ਼ਾਵੀ ਲਿੰਕ ਹੁੰਦੇ ਨੇ, ਤਾਂ ਉਸ ਟੋਪੋਲੋਜੀ ਨੂੰ ਆਪਾਂ ਕਹਾਂਗੇ ਮੈਸ਼ ਟੋਪੋਲੋਜੀ। ਠੀਕ ਹੈ, ਯਾਦ ਰੱਖਣਾ, ਕਾਫੀ ਇੰਪੋਰਟੈਂਟ ਰਹਿਣ ਵਾਲਾ ਇਹ ਕੁਐਸਚਨ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆ। ਹੇਠ ਲਿਖਿਆ ਵਿੱਚੋਂ ਕਿਹੜੀ ਨੈਟਵਰਕ ਟੋਪੋਲੋਜੀ ਨਹੀਂ ਹੈ? Which is not a network topology? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਨੈਟਵਰਕ ਟੋਪੋਲੋਜੀ ਨਹੀਂ ਹੈ? ਤਾਂ ਕੀ ਕਹਾਂਗੇ ਇਸ ਨੂੰ ਆਪਾਂ? ਤਾਂ ਇਸ ਨੂੰ ਕਹਾਂਗੇ ਆਪਾਂ ਵੈਨ। ਠੀਕ ਹੈ, ਤਾਂ ਇਹਨਾਂ ਦੇ ਵਿੱਚ ਜਿਹੜੀ ਵੈਨ ਹੈ ਉਹ ਕੀ ਹੈ? ਉਹ ਨੈਟਵਰਕ ਟੋਪੋਲੋਜੀ ਨਹੀਂ ਹੈ। ਰਿੰਗ, ਮੈਸ਼ ਤੇ ਸਟਾਰ, ਤਾਂ ਇਹ ਕੀ ਨੇ? ਇਹ ਸਾਰੀਆਂ ਟੋਪੋਲੋਜੀ ਦੀਆਂ ਕਿਸਮਾਂ ਨੇ, ਬਟ ਜਿਹੜੀ ਵੈਨ ਹੈ ਉਹ ਟੋਪੋਲੋਜੀ ਦੀ ਕਿਸਮ ਨਹੀਂ ਹੈ। ਤਾਂ A is the right answer. Next ਦੇਖ ਲੈਂਦੇ ਹਾਂ। ਇੱਕ IP ਪਤਾ ਡੈਸ਼ ਬਿਟ ਨੰਬਰ ਦਾ ਹੁੰਦਾ ਹੈ। IP ਪਤਾ ਡੈਸ਼ ਬਿਟ ਦਾ ਹੁੰਦਾ ਹੈ, ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦੇ ਵਿੱਚ ਟੋਟਲ 32 ਬਿਟਸ ਹੁੰਦੀਆਂ ਨੇ। B is the right answer. ਇੱਕ IP ਪਤੇ ਵਿੱਚ ਟੋਟਲ ਕਿੰਨੀਆਂ ਬਿਟ ਹੁੰਦੀਆਂ ਨੇ? ਤਾਂ ਟੋਟਲ 32 ਬਿਟ ਹੁੰਦੀਆਂ ਨੇ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆਪਾਂ। IPv6 ਨੂੰ ਕਿਸ ਨੰਬਰ ਸਿਸਟਮ ਵਿੱਚ ਦਰਸਾਇਆ ਜਾਂਦਾ ਹੈ? IPv6 ਤਾਂ ਜਿਹੜਾ ਵਰਜ਼ਨ 2012 ਦੇ ਵਿੱਚ ਨਿਊ ਆਇਆ ਸੀ, ਤਾਂ ਇਹ ਜਿਹੜਾ ਵਰਜ਼ਨ ਹੈ ਇਸ ਨੂੰ ਕਿਸ ਨੰਬਰ ਸਿਸਟਮ ਦੇ ਰਾਹੀਂ ਦਰਸਾਇਆ ਜਾਂਦਾ ਹੈ? ਤਾਂ ਇਸ ਨੂੰ ਦਰਸਾਇਆ ਜਾਂਦਾ ਹੈ ਹੈਕਸਾਡੈਸੀਮਲ, ਹੈਕਸਾਡੈਸੀਮਲ ਫਾਰਮੈਟ ਦੇ ਰੂਪ ਦੇ ਵਿੱਚ ਦਰਸਾਇਆ ਜਾਂਦਾ ਹੈ। ਠੀਕ ਹੈ, A is the right answer. Next visit ਕਰ ਲੈਂਦੇ ਹਾਂ। ਕਦੋਂ IPv6 launch ਕੀਤਾ ਗਿਆ? ਤਾਂ IPv6 ਇਹ ਜਿਹੜਾ ਇਹ ਕਦੋਂ ਲਾਂਚ ਕੀਤਾ ਗਿਆ ਸੀ? ਇਹਦਾ ਆਪਾਂ ਨੂੰ ਪਤਾ ਲੱਗ ਗਿਆ ਕਿ 2012 ਦੇ ਵਿੱਚ ਲਾਂਚ ਕੀਤਾ ਗਿਆ ਸੀ। ਤਾਂ ਐਗਜ਼ੈਕਟ ਡੇਟ ਰਹਿਣ ਵਾਲੀ ਇਸ ਦੀ 6 ਜੂਨ। ਤਾਂ 6 ਜੂਨ 2012 ਨੂੰ ਕੀ ਹੈ? IPv6 launch ਕੀਤਾ ਗਿਆ ਸੀ। ਯਾਦ ਰੱਖਣਾ ਹੈ, D is the right answer. Next visit ਕਰ ਲੈਂਦੇ ਹਾਂ। ਮੈਕ ਦਾ ਪੂਰਾ ਰੂਪ ਕੀ ਹੈ? MAC। What is the full form of MAC? MAC the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ media access control. B is the right answer. ਤਾਂ MAC ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ media access control. Next visit ਕਰਦੇ ਹਾਂ। ਸਮਾਨ ਪ੍ਰੋਟੋਕਾਲ ਦੇ ਨੈਟਵਰਕਾਂ ਨੂੰ ਜੋੜਨ ਲਈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਸਮਾਨ ਪ੍ਰੋਟੋਕਾਲ ਦੇ ਨੈਟਵਰਕਸ ਨੂੰ ਜੋੜਨ ਦੇ ਲਈ ਆਪਾਂ ਕਿਸ ਚੀਜ਼ ਦਾ ਯੂਜ਼ ਕਰਾਂਗੇ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ?
ਤਾਂ ਸਿਮਿਲਰ ਪ੍ਰੋਟੋਕਾਲ ਦੇ ਲਈ ਆਪਾਂ ਯੂਜ਼ ਕਰਾਂਗੇ ਬ੍ਰਿਜ ਦਾ ਯੂਜ਼ ਕਰਾਂਗੇ, ਠੀਕ ਹੈ। ਜੇਕਰ ਆਪਣੇ ਕੋਲ ਸਿਮਿਲਰ ਪ੍ਰੋਟੋਕਾਲ ਹੋਣ, ਉਹਨਾਂ ਨੂੰ ਆਪਾਂ ਨੇ ਇੱਕ ਦੂਜੇ ਦੇ ਨੈਟਵਰਕ ਨਾਲ ਜੋੜਨਾ ਹੋਵੇ ਤਾਂ ਆਪਾਂ ਯੂਜ਼ ਕਰਾਂਗੇ ਬ੍ਰਿਜਸ ਦਾ, ਠੀਕ ਹੈ। C is the right answer. Next question ਦੇਖ ਲੈਂਦੇ ਹਾਂ। ਖੋਜ ਇੰਜਨ ਕਰਨ ਲਈ ਵਰਤਿਆ ਜਾਂਦਾ ਹੈ। ਤਾਂ ਜਿਹੜਾ ਖੋਜ ਇੰਜਨ ਹੈ, ਦੇ ਵਿੱਚ ਖੋਜ ਇੰਜਨ ਦੱਸਣਾ ਹੈ ਕਿ ਖੋਜ ਇੰਜਨ ਜਿਹੜਾ ਕੀ ਕੀ ਖੋਜ ਕਰ ਸਕਦਾ ਹੈ। Search video, search document, download software। ਤਾਂ ਇਹਨਾਂ ਦੇ ਵਿੱਚੋਂ ਕੀ ਸਰਚ ਕਰ ਸਕਦਾ ਹੈ ਉਹ? ਤਾਂ ਆਲ ਆਫ this. ਤਾਂ ਵੀਡੀਓ ਵੀ ਸਰਚ ਕਰ ਸਕਦਾ ਹੈ, ਡਾਕੂਮੈਂਟ ਵੀ ਸਰਚ ਕਰ ਸਕਦਾ ਹੈ ਐਂਡ ਸੌਫਟਵੇਅਰ we download ਕਰ ਸਕਦਾ ਹੈ। D is the right answer. Next visit ਕਰ ਲੈਂਦੇ ਹਾਂ। ਵੈਬ ਕਲੋਰਲ ਡੈਸ਼ ਵਜੋਂ ਵੀ ਜਾਣਿਆ ਜਾਂਦਾ ਹੈ। ਵੈਬ ਕਰਾਊਲਰ, ਜਿਹੜਾ ਵੈਬ ਕਰਾਊਲਰ ਹੁੰਦਾ ਉਸ ਨੂੰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਵੈਬ ਸਪਾਈਡਰ ਦੇ ਨਾਮ ਨਾਲ, ਠੀਕ ਹੈ। ਤਾਂ ਸਾਰੇ ਕੁਐਸਚਨਸ ਕਾਫੀ ਇੰਪੋਰਟੈਂਟ ਨੇ, ਤਾਂ ਤੁਸੀਂ ਸਾਰੇ ਕੁਐਸਚਨ ਯਾਦ ਰੱਖਣੇ ਨੇ ਤੇ ਇਸ ਦੀ PDF ਵੀ ਤੁਸੀਂ ਮੈਥੋਂ ਪ੍ਰੋਵਾਈਡ ਲੈ ਸਕਦੇ ਹੋ, ਠੀਕ ਹੈ। ਨੈਕਸਟ ਦੇਖ ਲੈਂਦੇ ਆਪਾਂ। ਖੋਜ ਇੰਜਨ ਦੇ ਭਾਰੀ ਡਾਟਾਬੇਸ ਡੈਸ਼ ਨੂੰ ਕਾਇਮ ਰੱਖਦੇ ਨੇ। Search engine maintain heavy database. ਭਾਰੀ ਡਾਟਾਬੇਸ ਨੂੰ ਕਿਹੜਾ ਖੋਜ ਇੰਜਨ ਕਾਇਮ ਰੱਖਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਕੀਵਰਡਸ, URL, web pages, ਮਤਲਬ ਕਿ ਆਲ ਆਫ this. ਤਾਂ ਇਹ ਸਾਰੀਆਂ ਚੀਜ਼ਾਂ ਕੀ ਨੇ? ਜਿਹੜਾ ਸਰਚ ਇੰਜਨ ਹੁੰਦਾ ਹੈ ਉਸ ਨੂੰ ਕੀ ਹੈ, ਮੇਨਟੇਨ ਰੱਖਦੇ ਨੇ, ਜਿਹੜਾ ਹੈਵੀ ਡਾਟਾਬੇਸ ਹੋ ਜਾਂਦਾ ਹੈ। ਨੈਕਸਟ ਦੇਖਦੇ ਆਪਾਂ, ਨੈਟਵਰਕ ਇੰਟਰਫੇਸ ਕਾਰਡਾਂ ਦਾ ਕੰਮ ਕੀ ਹੈ? What is the function of network interface card? Network interface card ਦਾ ਮੁੱਖ ਕੰਮ ਕੀ ਹੋਵੇਗਾ? ਤਾਂ ਇਹਨਾਂ ਦਾ ਕੰਮ ਹੋਵੇਗਾ connects the clients, servers, peripherals of the network through a port. Port ਦੇ ਰਾਹੀਂ ਉਹ ਕੀ ਕਰਦੇ ਨੇ? ਪੈਰੀਫਰਲਸ, ਸਰਵਰਸ ਐਂਡ ਕਲਾਇੰਟਸ ਨਾਲ ਕੀ ਕਰਦੇ ਨੇ? ਕਨੈਕਟ ਕਰਦੇ ਨੇ, ਠੀਕ ਹੈ। ਨੈਟਵਰਕ ਇੰਟਰਫੇਸ ਕਾਰਡ ਤਾਂ ਯਾਦ ਰੱਖਣਾ ਹੈ ਤੁਸੀਂ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਇੱਕ ਡਿਵਾਈਸ ਜਿਸ ਦੀ ਵਰਤੋਂ ਕਈ ਲੈਨ ਨੂੰ ਜੋੜਨ ਲਈ ਕੀਤੀ ਜਾਂਦੀ ਹੈ, ਤਾਂ ਉਹ ਕਿਹੜਾ ਡਿਵਾਈਸ ਹੁੰਦਾ ਜਿਸ ਦੀ ਵਰਤੋਂ ਆਪਾਂ ਕਈ ਲੈਨ ਨੂੰ ਜੋੜਨ ਦੇ ਲਈ ਕਰ ਸਕਦੇ ਹਾਂ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਰਾਊਟਰ। ਤਾਂ ਰਾਊਟਰ ਦਾ ਯੂਜ਼ ਕੀ ਕਰਕੇ ਕਿੱਥੇ ਕਰਦੇ ਹਾਂ ਆਪਾਂ? ਤਾਂ ਇੱਕ ਲੈਨ ਦੇ ਰਾਹੀਂ ਆਪਾਂ ਕਈ ਡਿਵਾਈਸਸ ਨੂੰ ਕੀ ਹੈ, ਰਾਊਟਰ ਨਾਲ ਕਨੈਕਟ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਜਿਵੇਂ ਆਪਣਾ ਕੋਈ ਲੈਬ ਹੈ ਕੰਪਿਊਟਰ ਦੀ, ਤਾਂ ਉਸ ਦੇ ਵਿੱਚ ਆਪਣੇ ਕੋਲ 5 ਤੋਂ 6 ਕੰਪਿਊਟਰ ਪਏ ਨੇ। ਤਾਂ ਆਪਾਂ ਕੀ ਕਰਾਂਗੇ? ਉਹਨਾਂ ਕੰਪਿਊਟਰਸ ਨੂੰ ਇੱਕ ਰਾਊਟਰ ਦੇ ਨਾਲ ਕਨੈਕਟ ਕਰਨ ਦੇ ਵਿੱਚ ਇੱਕ ਲੈਨ ਕੇਬਲ ਨਿਕਲਦੀ ਹੈ ਪਿੱਛੇ ਤੋਂ, ਠੀਕ ਹੈ। ਉਸ ਲੈਨ ਕੇਬਲ ਨੂੰ ਆਪਾਂ ਕੀ ਹੈ, ਕੰਪਿਊਟਰ ਦੇ ਨਾਲ ਕਨੈਕਟ ਕਰਦੇ ਜਾਵਾਂਗੇ, ਠੀਕ ਹੈ। ਤਾਂ ਇਹ ਕੀ ਹੈ? ਤਾਂ ਇੱਕ ਇਹ ਕੰਪਿਊਟਰ ਨੂੰ ਇੰਟਰਨੈਟ ਦੇ ਨਾਲ ਜੋੜਨ ਦਾ ਕੰਮ ਕਰਦਾ ਹੈ, ਠੀਕ ਹੈ। Router is the right answer. Next question ਦੇਖ ਲੈਂਦੇ ਹਾਂ। ਕਿਹੜਾ ਨੈਟਵਰਕ ਕੇਂਦਰੀ ਹੱਬ ਜਾਂ ਸਵਿਚ ਰਾਹੀਂ ਹਰੇਕ ਕੰਪਿਊਟਰ ਨਾਲ ਡਾਟਾ ਕਨੈਕਟ ਕਰਨ ਅਤੇ ਭੇਜਣ ਦੇ ਯੋਗ ਹੈ, ਬਿਨਾਂ ਇਹ ਦੇਖੇ ਕਿ ਡਾਟਾ ਕਿੱਥੇ ਭੇਜਿਆ ਗਿਆ ਹੈ? Which network is able to connect and send data to each computer by central hub or switch without looking where the data is sent? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਉਹ ਕਿਹੜੀ ਹੱਬ ਹੁੰਦੀ ਹੈ ਜਾਂ ਕਿਹੜੀ ਟੋਪੋਲੋਜੀ ਹੁੰਦੀ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, star topology, ਠੀਕ ਹੈ। ਜਿਹੜੀ ਸਟਾਰ ਟੋਪੋਲੋਜੀ ਹੁੰਦੀ ਹੈ, ਉਹ ਕੀ ਹੈ? ਨੈਟਵਰਕ ਇੱਕ ਕੇਂਦਰੀ ਹੱਬ ਹੁੰਦੀ ਹੈ, ਜੋ ਕੀ ਕਰਦੀ ਹੈ? ਜੋ ਇੱਕ ਕੰਪਿਊਟਰ ਤੋਂ ਡਾਟਾ ਕਨੈਕਟ ਕਰਕੇ ਦੂਜੇ ਨੂੰ ਬਿਨਾਂ ਇਹ ਸੋਚੇ ਭੇਜ ਦਿੰਦੀ ਹੈ ਕਿ ਡਾਟਾ ਕਿੱਥੇ ਭੇਜਿਆ ਜਾ ਰਿਹਾ ਹੈ। ਤਾਂ A is the right answer. Next ਦੇਖ ਲੈਂਦੇ ਹਾਂ, ਕਿਹੜੀ ਟੋਪੋਲੋਜੀ ਇੱਕ ਰਿੰਗ ਵਿੱਚ ਸਰਵਰ ਸਮੇਤ ਕੰਪਿਊਟਰ ਨੂੰ ਜੋੜਨ ਦੀ ਇਜਾਜ਼ਤ ਦਿੰਦੀ ਹੈ? ਇਹਨਾਂ ਵਿੱਚੋਂ ਕਿਹੜੀ ਅਜਿਹੀ ਟੋਪੋਲੋਜੀ ਹੁੰਦੀ ਹੈ, ਰਿੰਗ ਟੋਪੋਲੋਜੀ ਹੁੰਦੀ ਹੈ, ਜਿਹੜੀ ਕੀ ਕਰਦੀ ਹੈ? ਸਰਵਰ ਸਮੇਤ ਕੰਪਿਊਟਰ ਨੂੰ ਜੋੜਨ ਦੀ ਇਜਾਜ਼ਤ ਦਿੰਦੀ ਹੈ? ਤਾਂ ਉਹ ਟੋਪੋਲੋਜੀ ਹੋਵੇਗੀ ਰਿੰਗ, ਠੀਕ ਹੈ। C is the right answer. Ring topology ਅਜਿਹੀ ਟੋਪੋਲੋਜੀ ਹੁੰਦੀ ਹੈ ਜੋ ਕੀ ਕਰਦੀ ਹੈ? ਸਰਵਰ ਨੂੰ ਕੰਪਿਊਟਰ ਨੂੰ ਨਾਲ ਜੋੜਨ ਦੀ ਇਜਾਜ਼ਤ ਦਿੰਦੀ ਹੈ। ਨੈਕਸਟ ਵਿਜ਼ਿਟ ਕਰਦੇ ਹਾਂ। NIC, NIC stands for, NIC ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ NIC ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਨੈਟਵਰਕ ਇੰਟਰਫੇਸ ਕਾਰਡ। NIC ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ network interface card. A is the right answer. Next question ਦੇਖ ਲੈਂਦੇ ਹਾਂ। NIC ਦਾ ਟੋਟਲ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਾਂ ਟੋਟਲ NIC ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਤਾਂ ਇਹ ਯਾਦ ਰੱਖਣਾ ਹੈ, how many types of NIC? ਤਾਂ ਟੋਟਲ 2 ਪਾਰਟਸ ਵਿੱਚ ਡਿਵਾਈਡ ਕੀਤਾ ਜਾਂਦਾ ਹੈ NIC ਨੂੰ, ਇਸ ਨੂੰ ਨੈਟਵਰਕ ਇੰਟਰਫੇਸ ਕਾਰਡ ਨੂੰ। ਨੈਕਸਟ ਦੇਖ ਲੈਂਦੇ ਹਾਂ। ਟੈਲੀਫੋਨ ਪ੍ਰਸਾਰਣ ਕਿਸ ਟਰਾਂਸਮਿਸ਼ਨ ਦੀ ਇੱਕ ਉਦਾਹਰਣ ਹੈ? ਟੈਲੀਫੋਨ ਪ੍ਰਸਾਰਣ, ਤਾਂ ਟੈਲੀਫੋਨ ਪ੍ਰਸਾਰਣ ਹਾਫ ਨਾ ਫੁੱਲ ਡੁਪਲੈਕਸ। ਤਾਂ ਜੇਕਰ ਗੱਲ ਕੀਤੀ ਟੈਲੀਫੋਨ ਪ੍ਰਸਾਰਣ ਦੀ, ਤਾਂ ਇਹ ਕੀ ਹੈ? ਫੁੱਲ ਡੁਪਲੈਕਸ ਦੀ ਉਦਾਹਰਣ ਹੈ। ਯਾਦ ਰੱਖਣਾ ਹੈ ਤੁਸੀਂ, ਜੇਕਰ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਵੇ ਕਿ ਟੈਲੀਫੋਨ ਪ੍ਰਸਾਰਣ ਕਿਸ ਟਰਾਂਸਮਿਸ਼ਨ ਦੀ ਉਦਾਹਰਣ ਹੈ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number C, full duplex. Next question ਦੇਖ ਲੈਂਦੇ ਹਾਂ। IP ਦੇ ਟੋਟਲ ਕਿੰਨੇ ਸੰਸਕਰਣ ਉਪਲਬਧ ਨੇ? ਤਾਂ IP ਦੇ ਟੋਟਲ ਕਿੰਨੇ ਵਰਜਨਸ ਨੇ? ਤਾਂ ਟੋਟਲ 2 ਵਰਜਨ ਨੇ, ਠੀਕ ਹੈ, IP ਦੇ, IPv4 ਤੇ IPv6, ਠੀਕ ਹੈ। ਤਾਂ ਟੋਟਲ 2 ਵਰਜਨਸ ਨੇ IP ਦੇ, ਤਾਂ ਯਾਦ ਰੱਖਣੇ ਨੇ ਦੋਨੋਂ ਦੇ ਦੋਨੋਂ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਗੂਗਲ ਨੇ ਸਰਚ ਇੰਜਨ ਕਦੋਂ ਲਾਂਚ ਕੀਤਾ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਗੂਗਲ ਨੇ ਜਿਹੜਾ ਸਰਚ ਇੰਜਨ ਸੀ, ਉਹ ਕਦੋਂ ਲਾਂਚ ਕੀਤਾ ਸੀ? ਤਾਂ ਉਹ ਲਾਂਚ ਕੀਤਾ ਸੀ 1997 ਦੇ ਵਿੱਚ। 1997 ਦੇ ਵਿੱਚ ਗੂਗਲ ਦੁਆਰਾ ਕੀ ਹੈ, ਇੱਕ ਸਰਚ ਇੰਜਨ ਲਾਂਚ ਕੀਤਾ ਗਿਆ ਸੀ। ਯਾਦ ਰੱਖਣਾ ਤੁਸੀਂ, 1997 ਦੇ ਵਿੱਚ। ਨੈਕਸਟ ਵਿਜ਼ਿਟ ਕਰਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜਾ ਸਰਚ ਇੰਜਨ ਮਾਈਕਰੋਸਾਫਟ ਦੁਆਰਾ ਬਣਾਇਆ ਗਿਆ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਸਰਚ ਇੰਜਨ ਹੈ, ਮਾਈਕਰੋਸਾਫਟ ਦੁਆਰਾ ਬਣਾਇਆ ਗਿਆ ਹੈ? ਬਿੰਗ, ਡਕਡਕਗੋ, ਯਾਹੂ, ਭੇਡੂ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸਰਚ ਇੰਜਨ ਜਿਹੜਾ ਮਾਈਕਰੋਸਾਫਟ ਦੁਆਰਾ ਬਣਾਇਆ ਗਿਆ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, Bing software, ਠੀਕ ਹੈ, ਬਿੰਗ ਸਰਚ ਇੰਜਨ। ਤਾਂ ਬਿੰਗ ਸਰਚ ਇੰਜਨ ਜਿਹੜਾ, ਉਹ ਕੀ ਹੈ? ਮਾਈਕਰੋਸਾਫਟ ਦੁਆਰਾ ਬਣਾਇਆ ਗਿਆ ਸੀ। ਨੈਕਸਟ ਦੇਖਦੇ ਹਾਂ। ਯਾਹੂ ਸਰਚ ਇੰਜਨ ਕਿਸ ਦੁਆਰਾ ਵਿਕਸਿਤ ਕੀਤਾ ਗਿਆ? ਤਾਂ ਯਾਹੂ ਸਰਚ ਇੰਜਨ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤਾਂ ਇਹ ਵਿਕਸਿਤ ਕੀਤਾ ਗਿਆ ਸੀ ਯੈਰੀ ਜੈਂਗ, ਡੇਵਿਡ ਫਿਲਿਓ, both A and B। ਜੈਰੀ ਯੈਂਗ ਤੇ ਡੇਵਿਡ ਫਿਲੋ ਨੇ ਕੀ ਸੀ, ਯਾਹੂ ਸਰਚ ਇੰਜਨ ਵਿਕਸਿਤ ਕੀਤਾ ਸੀ, ਠੀਕ ਹੈ। ਤਾਂ D is the right answer.
ਨੈਕਸਟ ਦੇਖ ਲੈਂਦੇ ਹਾਂ, ਯਾਹੂ ਨੇ ਸਰਚ ਇੰਜਨ ਕਦੋਂ ਲਾਂਚ ਕੀਤਾ? ਤਾਂ ਜਿਹੜਾ ਯਾਹੂ ਨੇ ਸਰਚ ਇੰਜਨ ਸੀ, ਉਹ ਕਦੋਂ ਲਾਂਚ ਕੀਤਾ ਸੀ? ਤਾਂ ਇਹ ਲਾਂਚ ਕੀਤਾ ਸੀ 1995 ਦੇ ਵਿੱਚ। 1995 ਦੇ ਵਿੱਚ ਯਾਹੂ ਦੁਆਰਾ ਵੀ ਸਰਚ ਇੰਜਨ ਲਾਂਚ ਕਰ ਦਿੱਤਾ ਗਿਆ ਸੀ। ਗੂਗਲ ਦੁਆਰਾ ਕਦੋਂ ਕੀਤਾ ਗਿਆ ਸੀ? 1997 ਦੇ ਵਿੱਚ, ਤੇ ਯਾਹੂ ਦੁਆਰਾ 1995 ਦੇ ਵਿੱਚ ਇਹ ਲਾਂਚ ਕਰ ਦਿੱਤਾ ਗਿਆ ਸੀ। ਨੈਕਸਟ ਦੇਖ ਲੈਂਦੇ ਹਾਂ, ਭੇਡੂ ਜਿਹੜਾ ਖੋਜ ਇੰਜਨ ਹੈ, ਉਹ ਕਿਸ ਦੇਸ਼ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤਾਂ ਇਹ ਜਿਹੜਾ ਸਰਚ ਇੰਜਨ ਉਹ ਕਿਸ ਦੇਸ਼ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤਾਂ ਇਹ ਕੀਤਾ ਗਿਆ ਸੀ ਚਾਈਨਾ ਦੁਆਰਾ। ਚਾਈਨਾ ਦੁਆਰਾ ਕਿਹੜਾ ਭੇਡੂ ਸਰਚ ਇੰਜਨ ਕੀ ਹੈ, ਡਿਵੈਲਪ ਕੀਤਾ ਗਿਆ ਸੀ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆ, AOL। ਤਾਂ ਜਿਹੜਾ AOL ਖੋਜ ਇੰਜਨ ਹੈ, ਉਹ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਉਹਦਾ ਪੂਰਾ ਨਾਮ ਦੱਸੋ AOL ਦਾ। AOL ਜਿਹੜਾ ਸਰਚ ਇੰਜਨ ਹੈ, ਇਸ ਦਾ ਪੂਰਾ ਨਾਮ ਕੀ ਹੋਵੇਗਾ? ਤਾਂ ਇਸ ਦਾ ਪੂਰਾ ਨਾਮ ਹੋ ਗਿਆ ਅਮਰੀਕਾ ਆਨਲਾਈਨ। ਠੀਕ ਹੈ, ਅਮਰੀਕਾ ਆਨਲਾਈਨ ਇਸ ਦਾ ਰਾਈਟ ਆਨਸਰ। ਤੇ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤੇ ਇਹ ਅਮਰੀਕਾ ਦੁਆਰਾ ਵਿਕਸਿਤ ਕੀਤਾ ਗਿਆ ਸੀ। ਠੀਕ ਹੈ, B is the right answer. Next ਦੇਖ ਲੈਂਦੇ ਆ, ask.com ਪਹਿਲੀ ਵਾਰ ਡੈਸ਼ ਦੇ ਤੌਰ ਤੇ ਸ਼ੁਰੂ ਕੀਤਾ ਗਿਆ ਸੀ। ਜਿਹੜੀ ask.com ਹੈ, ਉਹ ਫਸਟ ਵਾਰ ਕਿਉਂ, ਕੀ, ਕਿਸ ਲਈ ਸਟਾਰਟ ਕੀਤੀ ਗਈ ਸੀ? ਤਾਂ ਇਹ ਸ਼ੁਰੂ ਕੀਤੀ ਗਈ ਸੀ ਆਸਕ ਜੀਵਸ ਦੇ ਨਾਮ ਨਾਲ। ਠੀਕ ਹੈ, ਆਸਕ ਜੀਵਸ ਦੇ ਨਾਮ ਨਾਲ ਸ਼ੁਰੂ ਕੀਤੀ ਗਈ ਸੀ। C is the right answer. Next visit ਕਰ ਲੈਂਦੇ ਆ, ਡਕ ਡਕ ਗੋ ਖੋਜ ਇੰਜਨ ਕਿਸ ਦੇਸ਼ ਦੁਆਰਾ ਵਿਕਸਿਤ ਕੀਤਾ ਗਿਆ? ਤਾਂ ਜਿਹੜਾ ਡਕ ਡਕ ਗੋ ਖੋਜ ਇੰਜਨ ਹੈ, ਉਹ ਕੀਤਾ ਗਿਆ ਸੀ ਅਮਰੀਕਾ ਦੁਆਰਾ ਵਿਕਸਿਤ। A is the right answer. Next visit ਕਰਦੇ ਹਾਂ ਆਪਾਂ, ਨੈਟਵਰਕ ਵਿੱਚ ਕਿੰਨੇ ਤਰ੍ਹਾਂ ਦੇ ਹੱਬ ਵਰਤੇ ਜਾਂਦੇ ਹਨ? ਤਾਂ ਨੈਟਵਰਕ ਵਿੱਚ ਟੋਟਲ ਕਿੰਨੇ ਤਰ੍ਹਾਂ ਦੇ ਹੱਬ ਵਰਤੇ ਜਾਂਦੇ ਨੇ? ਤਾਂ ਟੋਟਲ ਦੋ ਤਰ੍ਹਾਂ ਦੇ ਹੱਬ ਵਰਤੇ ਜਾਂਦੇ ਨੇ ਨੈਟਵਰਕਸ ਦੇ ਵਿੱਚ। ਠੀਕ ਹੈ, ਨੈਕਸਟ ਦੇਖ ਲੈਂਦੇ ਹਾਂ ਆਪਾਂ, WiMAX ਦਾ ਪੂਰਾ ਰੂਪ ਕੀ ਹੈ? WiMAX ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ WiMAX ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ World Wide Interoperability for Microwave Access. B is the right answer. World Wide Interoperability for Microwave Access, B is the right answer. ਠੀਕ ਹੈ, ਤਾਂ ਦੋਸਤੋ, ਅੱਜ ਦੀ ਕਲਾਸ ਦੇ ਜਿਹੜੇ ਆਪਣੇ 95 ਕੁਐਸਚਨ ਨੈਟਵਰਕ ਅਤੇ ਇੰਟਰਨੈਟ ਦੇ ਰਿਲੇਟਡ, ਤਕਰੀਬਨ ਤਕਰੀਬਨ ਆਪਣੇ ਸਾਰੇ ਕੁਐਸਚਨਸ ਕਵਰ ਹੋ ਚੁੱਕੇ ਨੇ। ਜੇਕਰ ਐਗਜ਼ਾਮ ਦੇ ਵਿੱਚ ਨੈਟਵਰਕ ਅਤੇ ਇੰਟਰਨੈਟ ਦੇ ਰਿਲੇਟਡ ਕੋਈ ਵੀ ਕੁਐਸਚਨ ਪੁੱਛਿਆ ਜਾਂਦਾ ਹੈ, ਤਾਂ ਇਹਨਾਂ ਦੇ ਵਿੱਚੋਂ ਉਹ ਕੁਐਸਚਨ ਆਉਣਾ ਹੀ ਆਉਣਾ ਹੈ। ਤਾਂ ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ ਅਤੇ ਤੁਸੀਂ ਮੈਨੂੰ ਪਰਸਨਲੀ ਵੀ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ WhatsApp ਤੇ ਵੀ ਇਹ ਜਿਹੜੇ PDF ਨੇ ਸਾਰੇ ਪ੍ਰੋਵਾਈਡ ਕਰ ਦਵਾਂਗਾ। ਤੇ ਵੱਧ ਤੋਂ ਵੱਧ ਇਹ ਜਿਹੜੀ ਵੀਡੀਓ ਹੈ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਨੂੰ ਵੀ ਹੈਲਪ ਮਿਲ ਸਕੇ। ਠੀਕ ਹੈ, ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.